ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। Canada ਅਗਲੇ Canada pension plan C P P ਭੁਗਤਾਨਾਂ ਦੇ ਲਈ ਤਿਆਰੀ ਕਰ ਰਿਹਾ ਹੈ, ਜੋ ਕਿ ਛੱਬੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੇਸ਼ ਭਰ ਦੇ ਵਿੱਚ ਜਮ੍ਹਾਂ ਕੀਤੇ ਜਾਣ ਵਾਲੇ ਨੇ। ਲੱਖਾਂ ਬਜ਼ੁਰਗ, ਅਪੰਗਤਾ ਲਾਭ ਪ੍ਰਾਪਤਕਰਤਾ ਅਤੇ ਬਚੇ ਹੋਏ ਪਰਿਵਾਰਕ ਮੈਂਬਰ ਆਪਣੀ ਵਿੱਤੀ ਸਥਿਰਤਾ ਦੇ ਮੁੱਖ ਹਿੱਸੇ ਦੇ ਵਜੋਂ ਇਨ੍ਹਾਂ ਮਹੀਨਾਵਾਰ ਭੁਗਤਾਨਾਂ ਉੱਤੇ ਨਿਰਭਰ ਕਰਦੇ ਨੇ। ਦੇਸ਼ ਭਰ ਦੇ ਵਿੱਚ ਰਹਿਣ ਸਹਿਣ ਦੀ ਲਾਗਤ ਵੱਧ ਹੋਣ ਅਤੇ ਬਜ਼ੁਰਗ ਪਰਿਵਾਰਾਂ ਨੂੰ ਲਗਾਤਾਰ ਵਿੱਤੀ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਇਸ ਦੇ ਲਈ C P P ਭੁਗਤਾਨਾਂ ਦੀ ਸਹੀ ਤਰੀਕਾ ਬਾਰੇ ਜਾਣੂ ਰਹਿਣਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਬਣ ਗਿਆ ਹੈ। ਕੈਨੇਡਾ ਪੈਨਸ਼ਨ ਪਲਾਨ ਦੇਸ਼ ਦੇ ਸਭ ਤੋਂ ਭਰੋਸੇਮੰਦ ਆਮਦਨ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਬਣਿਆ ਹੋਇਆ ਹੈ। ਇਹ ਸੇਵਾਮੁਕਤ ਕਰਮਚਾਰੀਆਂ, ਲੰਬੇ ਸਮੇਂ ਦੀ ਅਪੰਗਤਾ ਦੇ ਨਾਲ ਜੀ ਰਹੇ ਵਿਅਕਤੀਆਂ ਅਤੇ ਸਰਵਾਈਵਰ ਲਾਭ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਦੇ ਲਈ ਅਨੁਮਾਨਿਤ ਮਾਸਿਕ ਸਹਾਇਤਾ ਯਕੀਨੀ ਬਣਾਉਂਦਾ ਹੈ। ਬਹੁਤ ਸਾਰੇ ਕੈਨੇਡੀਅਨਸ ਦੇ ਲਈ C P P ਸਿਰਫ ਰਿਟਾਇਰਮੈਂਟ ਆਮਦਨ ਨਹੀਂ ਹੈ, ਇਹ ਲੰਬੇ ਸਮੇਂ ਦੀ ਵਿੱਤੀ ਯੋਜਨਾਬੰਦੀ ਦਾ ਇੱਕ ਮਹੱਤਵਪੂਰਨ ਹਿੱਸਾ ਵੀ ਹੈ, ਜੋ ਰਿਟਾਇਰਮੈਂਟ, ਰੁਜ਼ਗਾਰ ਬ੍ਰੇਕਾਂ ਅਤੇ ਜੀਵਨ ਤਬਦੀਲੀਆਂ ਦੌਰਾਨ ਸੁਰੱਖਿਆ ਪ੍ਰਦਾਨ ਕਰਦਾ ਹੈ। ਇਹ ਵਿਸਤ੍ਰਿਤ ਸੰਖੇਪ ਜਾਣਕਾਰੀ ਆਉਣ ਵਾਲੇ ਭੁਗਤਾਨ ਸ਼ਡਿਊਲ, ਯੋਗਤਾ ਨਿਯਮਾਂ, ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਰਕਮਾਂ, ਇਸ C R A ਲਾਭ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ ਅਤੇ ਕੈਨੇਡੀਅਨ ਸਮੇਂ ਦੇ ਨਾਲ ਪ੍ਰਾਪਤ ਹੋਣ ਵਾਲੀ ਰਕਮ ਨੂੰ ਵੱਧ ਤੋਂ ਵੱਧ ਕਰਨ ਦੇ ਲਈ ਕੀ ਕਦਮ ਚੁੱਕੇ ਜਾਂਦੇ ਨੇ, ਇਸ ਬਾਰੇ ਦੱਸਦੀ ਹੈ। ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਮਾਸਿਕ ਕੈਨੇਡਾ ਪੈਨਸ਼ਨ ਪਲਾਨ ਭੁਗਤਾਨ ਮਜ਼ਬੂਤ ਰਹਿਣ ਦੀ ਉਮੀਦ ਹੈ, ਕਿਉਂਕਿ ਸਾਲਾਨਾ ਸਮਾਯੋਜਨ ਦੇਸ਼ ਭਰ ਦੇ ਵਿੱਚ ਤਨਖਾਹ ਵਾਧੇ ਨੂੰ ਦਰਸਾਉਂਦੇ ਰਹਿੰਦੇ ਨੇ। ਦੋ ਹਜ਼ਾਰ ਪੱਚੀ ਦੇ ਲਈ ਮੌਜੂਦਾ ਰੁਝਾਨਾਂ ਦੇ ਆਧਾਰ ਉੱਤੇ ਪੈਂਹਠ ਸਾਲ ਦੀ ਉਮਰ ਦੇ ਨਵੇਂ ਦਾਅਵੇਦਾਰ ਦੇ ਲਈ ਵੱਧ ਤੋਂ ਵੱਧ ਮਾਸਿਕ ਭੁਗਤਾਨ ਚੌਦਾਂ ਸੌ ਤੇਤੀ ਡਾਲਰ ਤੋਂ ਉੱਤੇ ਰਹਿਣ ਦਾ ਅਨੁਮਾਨ ਹੈ। ਹਾਲਾਂਕਿ ਜ਼ਿਆਦਾਤਰ ਕੈਨੇਡੀਅਨਸ ਨੂੰ ਵੱਧ ਤੋਂ ਵੱਧ ਰਕਮ ਤੋਂ ਕਾਫੀ ਘੱਟ ਮਿਲਦਾ ਹੈ। ਔਸਤ ਮਾਸਿਕ C P P ਰਿਟਾਇਰਮੈਂਟ ਭੁਗਤਾਨ ਲਗਭਗ ਨੌਂ ਸੌ ਡਾਲਰ ਹੈ। ਇਹ ਇਸ ਹਕੀਕਤ ਨੂੰ ਦਰਸਾਉਂਦਾ ਹੈ ਕਿ C R A ਲਾਭ ਸਿੱਧੇ ਤੌਰ ਉੱਤੇ ਕਮਾਈ ਦੇ ਇਤਿਹਾਸ ਉੱਤੇ ਆਧਾਰਿਤ ਨੇ। ਜ਼ਿਆਦਾਤਰ ਕਰਮਚਾਰੀ ਆਪਣੇ ਕਰੀਅਰ ਦੇ ਹਰ ਸਾਲ ਦੌਰਾਨ ਵੱਧ ਤੋਂ ਵੱਧ ਰਕਮ ਦਾ ਯੋਗਦਾਨ ਨਹੀਂ ਪਾਉਂਦੇ। ਨਤੀਜੇ ਵਜੋਂ ਉਹਨਾਂ ਦੇ ਮਾਸਿਕ ਭੁਗਤਾਨ ਆਮ ਤੌਰ ਉੱਤੇ ਹਰ ਸਾਲ ਦਿਖਾਏ ਗਏ ਵੱਧ ਤੋਂ ਵੱਧ ਮੁੱਲ ਤੋਂ ਘੱਟ ਹੁੰਦੇ ਨੇ। ਰਿਟਾਇਰਮੈਂਟ ਦੀ ਯੋਜਨਾ ਬਣਾਉਣ ਜਾਂ ਲੰਬੇ ਸਮੇਂ ਦੀਆਂ ਵਿੱਤੀ ਰਣਨੀਤੀਆਂ ਦੀ ਸਮੀਖਿਆ ਕਰਨ ਵਾਲੇ ਕਿਸੇ ਵੀ ਵਿਅਕਤੀ ਦੇ ਲਈ ਯੋਗਦਾਨ ਭਵਿੱਖ ਦੇ ਭੁਗਤਾਨਾਂ ਨੂੰ ਕਿਵੇਂ ਪ੍ਰਭਾਵਿਤ ਕਰਨੇ ਨੇ, ਇਹ ਸਮਝਣਾ ਜ਼ਰੂਰੀ ਹੈ। ਕੈਨੇਡਾ ਪੈਨਸ਼ਨ ਪਲਾਨ ਇੱਕ ਯੋਗਦਾਨ ਪ੍ਰਣਾਲੀ ਦੇ ਰੂਪ ਦੇ ਵਿੱਚ ਤਿਆਰ ਕੀਤਾ ਗਿਆ ਹੈ। ਕੋਈ ਵੀ ਜੋ ਕੈਨੇਡਾ ਦੇ ਵਿੱਚ ਕੰਮ ਕਰਦਾ ਹੈ ਤੇ ਤਨਖਾਹ ਕਟੌਤੀਆਂ ਰਾਹੀਂ ਯੋਗਦਾਨ ਪਾਉਂਦਾ ਹੈ, ਉਹ C P P ਲਾਭਾਂ ਦੇ ਲਈ ਯੋਗਤਾ ਬਣਾ ਰਿਹਾ ਹੈ ਤੇ ਇਹ ਪ੍ਰਣਾਲੀ ਨਿਰਪੱਖਤਾ ਨੂੰ ਯਕੀਨੀ ਬਣਾਉਂਦੀ ਹੈ, ਕਿਉਂਕਿ ਭੁਗਤਾਨ ਸਿੱਧੇ ਤੌਰ ਉੱਤੇ ਕੰਮਕਾਜੀ ਸਾਲਾਂ ਦੌਰਾਨ ਕੀਤੇ ਗਏ ਯੋਗਦਾਨ ਦੇ ਨਾਲ ਸੰਬੰਧਿਤ ਨੇ। ਨਵੇਂ ਪ੍ਰਵਾਸੀਆਂ ਦੇ ਲਈ ਇਹ ਸਮਝਣਾ ਮਹੱਤਵਪੂਰਨ ਹੈ ਕਿ C P P ਲੰਬੇ ਸਮੇਂ ਦੀ ਸੁਰੱਖਿਆ ਬਣਾਉਣ ਦੇ ਵਿੱਚ ਕਿਵੇਂ ਇੱਕ ਪ੍ਰਮੁੱਖ ਭੂਮਿਕਾ ਨਿਭਾਉਂਦਾ ਹੈ। ਇਹ ਮਾਇਨੇ ਨਹੀਂ ਰੱਖਦਾ ਕਿ ਕੋਈ ਵਿਅਕਤੀ ਕੈਨੇਡਾ ਦੇ ਵਿੱਚ ਕਿੰਨਾ ਸਮਾਂ ਰਿਹਾ ਹੈ, ਮਾਇਨੇ ਰੱਖਣ ਵਾਲੀ ਗੱਲ ਇਹ ਹੈ ਕਿ ਉਸਨੇ ਕੰਮ ਕੀਤੇ ਅਤੇ ਯੋਗਦਾਨ ਪਾਏ ਕੁੱਲ ਸਾਲਾਂ ਦੀ ਗਿਣਤੀ ਕਿੰਨੀ ਹੈ। ਕੈਨੇਡਾ ਵਿੱਚ ਕੁਝ ਸਾਲ ਕੰਮ ਕਰਨ ਦੇ ਨਾਲ ਵੀ ਬਾਅਦ ਦੇ ਵਿੱਚ ਰਿਟਾਇਰਮੈਂਟ ਆਮਦਨ ਤੱਕ ਪਹੁੰਚ ਯਕੀਨੀ ਬਣਾਈ ਜਾ ਸਕਦੀ ਹੈ।
ਬਹੁਤ ਸਾਰੇ ਨਵੇਂ ਲੋਕ ਆਪਣੇ ਮੁੱਖ ਕੰਮਕਾਜੀ ਸਾਲਾਂ ਦੌਰਾਨ ਆਉਂਦੇ ਨੇ। ਇਹ ਉਹਨਾਂ ਨੂੰ ਇੱਕ ਫਾਇਦਾ ਦਿੰਦਾ ਹੈ ਕਿਉਂਕਿ ਉਹ ਲੰਬੇ ਸਮੇਂ ਦੇ ਲਈ ਨਿਰੰਤਰ ਯੋਗਦਾਨ ਪਾ ਸਕਦੇ ਨੇ ਅਤੇ ਇੱਕ ਅਰਥਪੂਰਨ ਰਿਟਾਇਰਮੈਂਟ ਆਧਾਰ ਬਣਾ ਸਕਦੇ ਨੇ। Canada ਵਿੱਚ ਜੀਵਨ ਦੀ ਸੰਭਾਵਨਾ ਉੱਚੀ ਰਹਿਣ ਦੇ ਨਾਲ C P P ਯੋਗਦਾਨ ਜਲਦ ਸ਼ੁਰੂ ਕਰਨ ਨਾਲ ਨਵੇਂ ਪ੍ਰਵਾਸੀਆਂ ਨੂੰ ਵਧੇਰੇ ਆਰਾਮਦਾਇਕ ਅਤੇ ਸਥਿਰ ਭਵਿੱਖ ਸੁਰੱਖਿਅਤ ਕਰਨ ਦੇ ਵਿੱਚ ਮਦਦ ਮਿਲਦੀ ਹੈ। Canada ਅਗਲੇ Canada pension plan C P P ਭੁਗਤਾਨਾਂ ਦੇ ਲਈ ਤਿਆਰੀ ਕਰ ਰਿਹਾ ਹੈ, ਜੋ ਕਿ ਛੱਬੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੇਸ਼ ਭਰ ਦੇ ਵਿੱਚ ਜਮ੍ਹਾਂ ਕੀਤੇ ਜਾਣ ਵਾਲੇ ਨੇ। ਲੱਖਾਂ ਬਜ਼ੁਰਗ, ਅਪੰਗਤਾ ਲਾਭ ਪ੍ਰਾਪਤਕਰਤਾ ਅਤੇ ਬਚੇ ਹੋਏ ਪਰਿਵਾਰਕ ਮੈਂਬਰ ਆਪਣੀ ਵਿੱਤੀ ਸਥਿਰਤਾ ਦੇ ਮੁੱਖ ਹਿੱਸੇ ਦੇ ਵਜੋਂ ਇਨ੍ਹਾਂ ਮਹੀਨਾਵਾਰ ਭੁਗਤਾਨਾਂ ਉੱਤੇ ਨਿਰਭਰ ਕਰਦੇ ਨੇ। ਦੇਸ਼ ਭਰ ਦੇ ਵਿੱਚ ਰਹਿਣ ਸਹਿਣ ਦੀ ਲਾਗਤ ਵੱਧ ਹੋਣ ਅਤੇ ਬਜ਼ੁਰਗ ਪਰਿਵਾਰਾਂ ਨੂੰ ਲਗਾਤਾਰ ਵਿੱਤੀ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਇਸ ਦੇ ਲਈ C P P ਭੁਗਤਾਨਾਂ ਦੀ ਸਹੀ ਤਰੀਕਾ ਬਾਰੇ ਜਾਣੂ ਰਹਿਣਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਬਣ ਗਿਆ ਹੈ। Canada ਪੈਨਸ਼ਨ ਪਲਾਨ ਦੇਸ਼ ਦੇ ਸਭ ਤੋਂ ਭਰੋਸੇਮੰਦ ਆਮਦਨ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਬਣਿਆ ਹੋਇਆ ਹੈ। ਇਹ ਸੇਵਾਮੁਕਤ ਕਰਮਚਾਰੀਆਂ, ਲੰਬੇ ਸਮੇਂ ਦੀ ਅਪੰਗਤਾ ਦੇ ਨਾਲ ਜੀ ਰਹੇ ਵਿਅਕਤੀਆਂ ਅਤੇ ਸਰਵਾਈਵਰ ਲਾਭ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਦੇ ਲਈ ਅਨੁਮਾਨਿਤ ਮਾਸਿਕ ਸਹਾਇਤਾ ਯਕੀਨੀ ਬਣਾਉਂਦਾ ਹੈ। ਬਹੁਤ ਸਾਰੇ ਕੈਨੇਡੀਅਨਸ ਦੇ ਲਈ C P P ਸਿਰਫ ਰਿਟਾਇਰਮੈਂਟ ਆਮਦਨ ਨਹੀਂ ਹੈ, ਇਹ ਲੰਬੇ ਸਮੇਂ ਦੀ ਵਿੱਤੀ ਯੋਜਨਾਬੰਦੀ ਦਾ ਇੱਕ ਮਹੱਤਵਪੂਰਨ ਹਿੱਸਾ ਵੀ ਹੈ, ਜੋ ਰਿਟਾਇਰਮੈਂਟ, ਰੁਜ਼ਗਾਰ ਬ੍ਰੇਕਾਂ ਅਤੇ ਜੀਵਨ ਤਬਦੀਲੀਆਂ ਦੌਰਾਨ ਸੁਰੱਖਿਆ ਪ੍ਰਦਾਨ ਕਰਦਾ ਹੈ। ਇਹ ਵਿਸਤ੍ਰਿਤ ਸੰਖੇਪ ਜਾਣਕਾਰੀ ਆਉਣ ਵਾਲੇ ਭੁਗਤਾਨ ਸ਼ਡਿਊਲ, ਯੋਗਤਾ ਨਿਯਮਾਂ, ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਰਕਮਾਂ, ਇਸ C R A ਲਾਭ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ ਅਤੇ ਕੈਨੇਡੀਅਨ ਸਮੇਂ ਦੇ ਨਾਲ ਪ੍ਰਾਪਤ ਹੋਣ ਵਾਲੀ ਰਕਮ ਨੂੰ ਵੱਧ ਤੋਂ ਵੱਧ ਕਰਨ ਦੇ ਲਈ ਕੀ ਕਦਮ ਚੁੱਕੇ ਜਾਂਦੇ ਨੇ, ਇਸ ਬਾਰੇ ਦੱਸਦੀ ਹੈ। ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਮਾਸਿਕ Canada ਪੈਨਸ਼ਨ ਪਲਾਨ ਭੁਗਤਾਨ ਮਜ਼ਬੂਤ ਰਹਿਣ ਦੀ ਉਮੀਦ ਹੈ, ਕਿਉਂਕਿ ਸਾਲਾਨਾ ਸਮਾਯੋਜਨ ਦੇਸ਼ ਭਰ ਦੇ ਵਿੱਚ ਤਨਖਾਹ ਵਾਧੇ ਨੂੰ ਦਰਸਾਉਂਦੇ ਰਹਿੰਦੇ ਨੇ। ਦੋ ਹਜ਼ਾਰ ਪੱਚੀ ਦੇ ਲਈ ਮੌਜੂਦਾ ਰੁਝਾਨਾਂ ਦੇ ਆਧਾਰ ਉੱਤੇ ਪੈਂਹਠ ਸਾਲ ਦੀ ਉਮਰ ਦੇ ਨਵੇਂ ਦਾਅਵੇਦਾਰ ਦੇ ਲਈ ਵੱਧ ਤੋਂ ਵੱਧ ਮਾਸਿਕ ਭੁਗਤਾਨ ਚੌਦਾਂ ਸੌ ਤੇਤੀ ਡਾਲਰ ਤੋਂ ਉੱਤੇ ਰਹਿਣ ਦਾ ਅਨੁਮਾਨ ਹੈ। ਹਾਲਾਂਕਿ ਜ਼ਿਆਦਾਤਰ ਕੈਨੇਡੀਅਨਸ ਨੂੰ ਵੱਧ ਤੋਂ ਵੱਧ ਰਕਮ ਤੋਂ ਕਾਫੀ ਘੱਟ ਮਿਲਦਾ ਹੈ। ਔਸਤ ਮਾਸਿਕ C P P ਰਿਟਾਇਰਮੈਂਟ ਭੁਗਤਾਨ ਲਗਭਗ ਨੌਂ ਸੌ ਡਾਲਰ ਹੈ। ਇਹ ਇਸ ਹਕੀਕਤ ਨੂੰ ਦਰਸਾਉਂਦਾ ਹੈ ਕਿ C R A ਲਾਭ ਸਿੱਧੇ ਤੌਰ ਉੱਤੇ ਕਮਾਈ ਦੇ ਇਤਿਹਾਸ ਉੱਤੇ ਆਧਾਰਿਤ ਨੇ। ਜ਼ਿਆਦਾਤਰ ਕਰਮਚਾਰੀ ਆਪਣੇ ਕਰੀਅਰ ਦੇ ਹਰ ਸਾਲ ਦੌਰਾਨ ਵੱਧ ਤੋਂ ਵੱਧ ਰਕਮ ਦਾ ਯੋਗਦਾਨ ਨਹੀਂ ਪਾਉਂਦੇ। ਨਤੀਜੇ ਵਜੋਂ ਉਹਨਾਂ ਦੇ ਮਾਸਿਕ ਭੁਗਤਾਨ ਆਮ ਤੌਰ ਉੱਤੇ ਹਰ ਸਾਲ ਦਿਖਾਏ ਗਏ ਵੱਧ ਤੋਂ ਵੱਧ ਮੁੱਲ ਤੋਂ ਘੱਟ ਹੁੰਦੇ ਨੇ। ਰਿਟਾਇਰਮੈਂਟ ਦੀ ਯੋਜਨਾ ਬਣਾਉਣ ਜਾਂ ਲੰਬੇ ਸਮੇਂ ਦੀਆਂ ਵਿੱਤੀ ਰਣਨੀਤੀਆਂ ਦੀ ਸਮੀਖਿਆ ਕਰਨ ਵਾਲੇ ਕਿਸੇ ਵੀ ਵਿਅਕਤੀ ਦੇ ਲਈ ਯੋਗਦਾਨ ਭਵਿੱਖ ਦੇ ਭੁਗਤਾਨਾਂ ਨੂੰ ਕਿਵੇਂ ਪ੍ਰਭਾਵਿਤ ਕਰਨੇ ਨੇ, ਇਹ ਸਮਝਣਾ ਜ਼ਰੂਰੀ ਹੈ। Canada ਪੈਨਸ਼ਨ ਪਲਾਨ ਇੱਕ ਯੋਗਦਾਨ ਪ੍ਰਣਾਲੀ ਦੇ ਰੂਪ ਦੇ ਵਿੱਚ ਤਿਆਰ ਕੀਤਾ ਗਿਆ ਹੈ। ਕੋਈ ਵੀ ਜੋ Canada ਦੇ ਵਿੱਚ ਕੰਮ ਕਰਦਾ ਹੈ ਤੇ ਤਨਖਾਹ ਕਟੌਤੀਆਂ ਰਾਹੀਂ ਯੋਗਦਾਨ ਪਾਉਂਦਾ ਹੈ, ਉਹ C P P ਲਾਭਾਂ ਦੇ ਲਈ ਯੋਗਤਾ ਬਣਾ ਰਿਹਾ ਹੈ ਤੇ ਇਹ ਪ੍ਰਣਾਲੀ ਨਿਰਪੱਖਤਾ ਨੂੰ ਯਕੀਨੀ ਬਣਾਉਂਦੀ ਹੈ, ਕਿਉਂਕਿ ਭੁਗਤਾਨ ਸਿੱਧੇ ਤੌਰ ਉੱਤੇ ਕੰਮਕਾਜੀ ਸਾਲਾਂ ਦੌਰਾਨ ਕੀਤੇ ਗਏ ਯੋਗਦਾਨ ਦੇ ਨਾਲ ਸੰਬੰਧਿਤ ਨੇ।
ਨਵੇਂ ਪ੍ਰਵਾਸੀਆਂ ਦੇ ਲਈ ਇਹ ਸਮਝਣਾ ਮਹੱਤਵਪੂਰਨ ਹੈ ਕਿ C P P ਲੰਬੇ ਸਮੇਂ ਦੀ ਸੁਰੱਖਿਆ ਬਣਾਉਣ ਦੇ ਵਿੱਚ ਕਿਵੇਂ ਇੱਕ ਪ੍ਰਮੁੱਖ ਭੂਮਿਕਾ ਨਿਭਾਉਂਦਾ ਹੈ। ਇਹ ਮਾਇਨੇ ਨਹੀਂ ਰੱਖਦਾ ਕਿ ਕੋਈ ਵਿਅਕਤੀ Canada ਦੇ ਵਿੱਚ ਕਿੰਨਾ ਸਮਾਂ ਰਿਹਾ ਹੈ, ਮਾਇਨੇ ਰੱਖਣ ਵਾਲੀ ਗੱਲ ਇਹ ਹੈ ਕਿ ਉਸਨੇ ਕੰਮ ਕੀਤੇ ਅਤੇ ਯੋਗਦਾਨ ਪਾਏ ਕੁੱਲ ਸਾਲਾਂ ਦੀ ਗਿਣਤੀ ਕਿੰਨੀ ਹੈ। Canada ਵਿੱਚ ਕੁਝ ਸਾਲ ਕੰਮ ਕਰਨ ਦੇ ਨਾਲ ਵੀ ਬਾਅਦ ਦੇ ਵਿੱਚ ਰਿਟਾਇਰਮੈਂਟ ਆਮਦਨ ਤੱਕ ਪਹੁੰਚ ਯਕੀਨੀ ਬਣਾਈ ਜਾ ਸਕਦੀ ਹੈ। ਬਹੁਤ ਸਾਰੇ ਨਵੇਂ ਲੋਕ ਆਪਣੇ ਮੁੱਖ ਕੰਮਕਾਜੀ ਸਾਲਾਂ ਦੌਰਾਨ ਆਉਂਦੇ ਨੇ। ਇਹ ਉਹਨਾਂ ਨੂੰ ਇੱਕ ਫਾਇਦਾ ਦਿੰਦਾ ਹੈ ਕਿਉਂਕਿ ਉਹ ਲੰਬੇ ਸਮੇਂ ਦੇ ਲਈ ਨਿਰੰਤਰ ਯੋਗਦਾਨ ਪਾ ਸਕਦੇ ਨੇ ਅਤੇ ਇੱਕ ਅਰਥਪੂਰਨ ਰਿਟਾਇਰਮੈਂਟ ਆਧਾਰ ਬਣਾ ਸਕਦੇ ਨੇ। Canada ਵਿੱਚ ਜੀਵਨ ਦੀ ਸੰਭਾਵਨਾ ਉੱਚੀ ਰਹਿਣ ਦੇ ਨਾਲ C P P ਯੋਗਦਾਨ ਜਲਦ ਸ਼ੁਰੂ ਕਰਨ ਨਾਲ ਨਵੇਂ ਪ੍ਰਵਾਸੀਆਂ ਨੂੰ ਵਧੇਰੇ ਆਰਾਮਦਾਇਕ ਅਤੇ ਸਥਿਰ ਭਵਿੱਖ ਸੁਰੱਖਿਅਤ ਕਰਨ ਦੇ ਵਿੱਚ ਮਦਦ ਮਿਲਦੀ ਹੈ। Canada ਅਗਲੇ Canada pension plan C P P ਭੁਗਤਾਨਾਂ ਦੇ ਲਈ ਤਿਆਰੀ ਕਰ ਰਿਹਾ ਹੈ, ਜੋ ਕਿ ਛੱਬੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੇਸ਼ ਭਰ ਦੇ ਵਿੱਚ ਜਮ੍ਹਾਂ ਕੀਤੇ ਜਾਣ ਵਾਲੇ ਨੇ। ਲੱਖਾਂ ਬਜ਼ੁਰਗ, ਅਪੰਗਤਾ ਲਾਭ ਪ੍ਰਾਪਤਕਰਤਾ ਅਤੇ ਬਚੇ ਹੋਏ ਪਰਿਵਾਰਕ ਮੈਂਬਰ ਆਪਣੀ ਵਿੱਤੀ ਸਥਿਰਤਾ ਦੇ ਮੁੱਖ ਹਿੱਸੇ ਦੇ ਵਜੋਂ ਇਨ੍ਹਾਂ ਮਹੀਨਾਵਾਰ ਭੁਗਤਾਨਾਂ ਉੱਤੇ ਨਿਰਭਰ ਕਰਦੇ ਨੇ। ਦੇਸ਼ ਭਰ ਦੇ ਵਿੱਚ ਰਹਿਣ ਸਹਿਣ ਦੀ ਲਾਗਤ ਵੱਧ ਹੋਣ ਅਤੇ ਬਜ਼ੁਰਗ ਪਰਿਵਾਰਾਂ ਨੂੰ ਲਗਾਤਾਰ ਵਿੱਤੀ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਇਸ ਦੇ ਲਈ C P P ਭੁਗਤਾਨਾਂ ਦੀ ਸਹੀ ਤਰੀਕਾ ਬਾਰੇ ਜਾਣੂ ਰਹਿਣਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਬਣ ਗਿਆ ਹੈ। Canada ਪੈਨਸ਼ਨ ਪਲਾਨ ਦੇਸ਼ ਦੇ ਸਭ ਤੋਂ ਭਰੋਸੇਮੰਦ ਆਮਦਨ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਬਣਿਆ ਹੋਇਆ ਹੈ। ਇਹ ਸੇਵਾਮੁਕਤ ਕਰਮਚਾਰੀਆਂ, ਲੰਬੇ ਸਮੇਂ ਦੀ ਅਪੰਗਤਾ ਦੇ ਨਾਲ ਜੀ ਰਹੇ ਵਿਅਕਤੀਆਂ ਅਤੇ ਸਰਵਾਈਵਰ ਲਾਭ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਦੇ ਲਈ ਅਨੁਮਾਨਿਤ ਮਾਸਿਕ ਸਹਾਇਤਾ ਯਕੀਨੀ ਬਣਾਉਂਦਾ ਹੈ। ਬਹੁਤ ਸਾਰੇ ਕੈਨੇਡੀਅਨਸ ਦੇ ਲਈ C P P ਸਿਰਫ ਰਿਟਾਇਰਮੈਂਟ ਆਮਦਨ ਨਹੀਂ ਹੈ, ਇਹ ਲੰਬੇ ਸਮੇਂ ਦੀ ਵਿੱਤੀ ਯੋਜਨਾਬੰਦੀ ਦਾ ਇੱਕ ਮਹੱਤਵਪੂਰਨ ਹਿੱਸਾ ਵੀ ਹੈ, ਜੋ ਰਿਟਾਇਰਮੈਂਟ, ਰੁਜ਼ਗਾਰ ਬ੍ਰੇਕਾਂ ਅਤੇ ਜੀਵਨ ਤਬਦੀਲੀਆਂ ਦੌਰਾਨ ਸੁਰੱਖਿਆ ਪ੍ਰਦਾਨ ਕਰਦਾ ਹੈ। ਇਹ ਵਿਸਤ੍ਰਿਤ ਸੰਖੇਪ ਜਾਣਕਾਰੀ ਆਉਣ ਵਾਲੇ ਭੁਗਤਾਨ ਸ਼ਡਿਊਲ, ਯੋਗਤਾ ਨਿਯਮਾਂ, ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਰਕਮਾਂ, ਇਸ C R A ਲਾਭ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ ਅਤੇ ਕੈਨੇਡੀਅਨ ਸਮੇਂ ਦੇ ਨਾਲ ਪ੍ਰਾਪਤ ਹੋਣ ਵਾਲੀ ਰਕਮ ਨੂੰ ਵੱਧ ਤੋਂ ਵੱਧ ਕਰਨ ਦੇ ਲਈ ਕੀ ਕਦਮ ਚੁੱਕੇ ਜਾਂਦੇ ਨੇ, ਇਸ ਬਾਰੇ ਦੱਸਦੀ ਹੈ। ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਮਾਸਿਕ Canada ਪੈਨਸ਼ਨ ਪਲਾਨ ਭੁਗਤਾਨ ਮਜ਼ਬੂਤ ਰਹਿਣ ਦੀ ਉਮੀਦ ਹੈ, ਕਿਉਂਕਿ ਸਾਲਾਨਾ ਸਮਾਯੋਜਨ ਦੇਸ਼ ਭਰ ਦੇ ਵਿੱਚ ਤਨਖਾਹ ਵਾਧੇ ਨੂੰ ਦਰਸਾਉਂਦੇ ਰਹਿੰਦੇ ਨੇ। ਦੋ ਹਜ਼ਾਰ ਪੱਚੀ ਦੇ ਲਈ ਮੌਜੂਦਾ ਰੁਝਾਨਾਂ ਦੇ ਆਧਾਰ ਉੱਤੇ ਪੈਂਹਠ ਸਾਲ ਦੀ ਉਮਰ ਦੇ ਨਵੇਂ ਦਾਅਵੇਦਾਰ ਦੇ ਲਈ ਵੱਧ ਤੋਂ ਵੱਧ ਮਾਸਿਕ ਭੁਗਤਾਨ ਚੌਦਾਂ ਸੌ ਤੇਤੀ ਡਾਲਰ ਤੋਂ ਉੱਤੇ ਰਹਿਣ ਦਾ ਅਨੁਮਾਨ ਹੈ। ਹਾਲਾਂਕਿ ਜ਼ਿਆਦਾਤਰ ਕੈਨੇਡੀਅਨਸ ਨੂੰ ਵੱਧ ਤੋਂ ਵੱਧ ਰਕਮ ਤੋਂ ਕਾਫੀ ਘੱਟ ਮਿਲਦਾ ਹੈ। ਔਸਤ ਮਾਸਿਕ C P P ਰਿਟਾਇਰਮੈਂਟ ਭੁਗਤਾਨ ਲਗਭਗ ਨੌਂ ਸੌ ਡਾਲਰ ਹੈ। ਇਹ ਇਸ ਹਕੀਕਤ ਨੂੰ ਦਰਸਾਉਂਦਾ ਹੈ ਕਿ C R A ਲਾਭ ਸਿੱਧੇ ਤੌਰ ਉੱਤੇ ਕਮਾਈ ਦੇ ਇਤਿਹਾਸ ਉੱਤੇ ਆਧਾਰਿਤ ਨੇ। ਜ਼ਿਆਦਾਤਰ ਕਰਮਚਾਰੀ ਆਪਣੇ ਕਰੀਅਰ ਦੇ ਹਰ ਸਾਲ ਦੌਰਾਨ ਵੱਧ ਤੋਂ ਵੱਧ ਰਕਮ ਦਾ ਯੋਗਦਾਨ ਨਹੀਂ ਪਾਉਂਦੇ। ਨਤੀਜੇ ਵਜੋਂ ਉਹਨਾਂ ਦੇ ਮਾਸਿਕ ਭੁਗਤਾਨ ਆਮ ਤੌਰ ਉੱਤੇ ਹਰ ਸਾਲ ਦਿਖਾਏ ਗਏ ਵੱਧ ਤੋਂ ਵੱਧ ਮੁੱਲ ਤੋਂ ਘੱਟ ਹੁੰਦੇ ਨੇ। ਰਿਟਾਇਰਮੈਂਟ ਦੀ ਯੋਜਨਾ ਬਣਾਉਣ ਜਾਂ ਲੰਬੇ ਸਮੇਂ ਦੀਆਂ ਵਿੱਤੀ ਰਣਨੀਤੀਆਂ ਦੀ ਸਮੀਖਿਆ ਕਰਨ ਵਾਲੇ ਕਿਸੇ ਵੀ ਵਿਅਕਤੀ ਦੇ ਲਈ ਯੋਗਦਾਨ ਭਵਿੱਖ ਦੇ ਭੁਗਤਾਨਾਂ ਨੂੰ ਕਿਵੇਂ ਪ੍ਰਭਾਵਿਤ ਕਰਨੇ ਨੇ, ਇਹ ਸਮਝਣਾ ਜ਼ਰੂਰੀ ਹੈ। Canada ਪੈਨਸ਼ਨ ਪਲਾਨ ਇੱਕ ਯੋਗਦਾਨ ਪ੍ਰਣਾਲੀ ਦੇ ਰੂਪ ਦੇ ਵਿੱਚ ਤਿਆਰ ਕੀਤਾ ਗਿਆ ਹੈ। ਕੋਈ ਵੀ ਜੋ Canada ਦੇ ਵਿੱਚ ਕੰਮ ਕਰਦਾ ਹੈ ਤੇ ਤਨਖਾਹ ਕਟੌਤੀਆਂ ਰਾਹੀਂ ਯੋਗਦਾਨ ਪਾਉਂਦਾ ਹੈ, ਉਹ C P P ਲਾਭਾਂ ਦੇ ਲਈ ਯੋਗਤਾ ਬਣਾ ਰਿਹਾ ਹੈ ਤੇ ਇਹ ਪ੍ਰਣਾਲੀ ਨਿਰਪੱਖਤਾ ਨੂੰ ਯਕੀਨੀ ਬਣਾਉਂਦੀ ਹੈ, ਕਿਉਂਕਿ ਭੁਗਤਾਨ ਸਿੱਧੇ ਤੌਰ ਉੱਤੇ ਕੰਮਕਾਜੀ ਸਾਲਾਂ ਦੌਰਾਨ ਕੀਤੇ ਗਏ ਯੋਗਦਾਨ ਦੇ ਨਾਲ ਸੰਬੰਧਿਤ ਨੇ। ਨਵੇਂ ਪ੍ਰਵਾਸੀਆਂ ਦੇ ਲਈ ਇਹ ਸਮਝਣਾ ਮਹੱਤਵਪੂਰਨ ਹੈ ਕਿ C P P ਲੰਬੇ ਸਮੇਂ ਦੀ ਸੁਰੱਖਿਆ ਬਣਾਉਣ ਦੇ ਵਿੱਚ ਕਿਵੇਂ ਇੱਕ ਪ੍ਰਮੁੱਖ ਭੂਮਿਕਾ ਨਿਭਾਉਂਦਾ ਹੈ। ਇਹ ਮਾਇਨੇ ਨਹੀਂ ਰੱਖਦਾ ਕਿ ਕੋਈ ਵਿਅਕਤੀ Canada ਦੇ ਵਿੱਚ ਕਿੰਨਾ ਸਮਾਂ ਰਿਹਾ ਹੈ, ਮਾਇਨੇ ਰੱਖਣ ਵਾਲੀ ਗੱਲ ਇਹ ਹੈ ਕਿ ਉਸਨੇ ਕੰਮ ਕੀਤੇ ਅਤੇ ਯੋਗਦਾਨ ਪਾਏ ਕੁੱਲ ਸਾਲਾਂ ਦੀ ਗਿਣਤੀ ਕਿੰਨੀ ਹੈ। Canada ਵਿੱਚ ਕੁਝ ਸਾਲ ਕੰਮ ਕਰਨ ਦੇ ਨਾਲ ਵੀ ਬਾਅਦ ਦੇ ਵਿੱਚ ਰਿਟਾਇਰਮੈਂਟ ਆਮਦਨ ਤੱਕ ਪਹੁੰਚ ਯਕੀਨੀ ਬਣਾਈ ਜਾ ਸਕਦੀ ਹੈ। ਬਹੁਤ ਸਾਰੇ ਨਵੇਂ ਲੋਕ ਆਪਣੇ ਮੁੱਖ ਕੰਮਕਾਜੀ ਸਾਲਾਂ ਦੌਰਾਨ ਆਉਂਦੇ ਨੇ। ਇਹ ਉਹਨਾਂ ਨੂੰ ਇੱਕ ਫਾਇਦਾ ਦਿੰਦਾ ਹੈ, ਕਿਉਂਕਿ ਉਹ ਲੰਬੇ ਸਮੇਂ ਦੇ ਲਈ ਨਿਰੰਤਰ ਯੋਗਦਾਨ ਪਾ ਸਕਦੇ ਨੇ ਅਤੇ ਇੱਕ ਅਰਥਪੂਰਨ ਰਿਟਾਇਰਮੈਂਟ ਆਧਾਰ ਬਣਾ ਸਕਦੇ ਨੇ। Canada ਵਿੱਚ ਜੀਵਨ ਦੀ ਸੰਭਾਵਨਾ ਉੱਚੀ ਰਹਿਣ ਦੇ ਨਾਲ C P P ਯੋਗਦਾਨ ਜਲਦ ਸ਼ੁਰੂ ਕਰਨ ਨਾਲ ਨਵੇਂ ਪ੍ਰਵਾਸੀਆਂ ਨੂੰ ਵਧੇਰੇ ਆਰਾਮਦਾਇਕ ਅਤੇ ਸਥਿਰ ਭਵਿੱਖ ਸੁਰੱਖਿਅਤ ਕਰਨ ਦੇ ਵਿੱਚ ਮਦਦ ਮਿਲਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।